Diljit Dosanjh ਇਸ ਟਾਈਮ ਪੂਰੇ ਵਿਵਾਦਾਂ ਦੇ ਵਿੱਚ ਘਿਰਿਆ ਹੋਇਆ ਏ। KBC show 'ਤੇ ਜਾਣ ਤੋਂ ਬਾਅਦ ਅਮਿਤਾਭ ਬੱਚਨ ਦੇ ਪੈਰਾਂ ਨੂੰ ਹੱਥ ਲਾਇਆ ਤੇ ਕਹਿੰਦੇ ਨੇ ਕਿ ਇਹ ਹੁਣ ਸਿੱਖਾਂ ਦੀ ਬੇਅਦਬੀ ਹੋ ਗਈ ਏ। ਤੇ ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਦਿਲਜੀਤ ਹੁਣ ਸਰਕਾਰਾਂ ਦੇ ਹੱਥਾਂ ਦੇ ਵਿੱਚ ਖੇਡਦਾ ਏ। ਬਟ Diljit Dosanjh ਨੇ ਆਪਣੇ ਇਸ ਲਾਈਵ ਸ਼ੋਅ ਦੇ ਵਿੱਚ ਕਿਹਾ ਕਿ ਗੋਰਿਆਂ ਨੇ ਮੈਨੂੰ ਕਿਹਾ ਸੀ ਕਿ ਇੱਕ ਕੈਬ ਚਲਾਉਣ ਵਾਲਾ ਬੰਦਾ ਇੱਥੇ ਆ ਕੇ ਇਹ ਕੰਮ ਕਰ ਰਿਹਾ। Diljit Dosanjh ਨੇ ਕਿਹਾ ਕਿ ਇੱਥੇ ਆਪਾਂ ਗੋਰੇ ਕੰਮ ਤੇ ਲਾਏ ਪਏ ਨੇ, ਜਿੰਨਾ ਵੀ ਇੱਥੇ ਸ਼ੋਅ ਦੇ ਵਿੱਚ ਕੁਝ ਵਰਕਰ ਕੰਮ ਕਰਦੇ ਪਏ ਨੇ, ਸਾਰੇ ਗੋਰੇ ਹੀ ਨੇ। ਤੇ ਨਾਲ ਦੀ ਨਾਲ ਹੀ ਕਿਹਾ ਕਿ ਲੋਕੀ ਪਤਾ ਨਹੀਂ ਕਿਉਂ ਭੇਦਭਾਵ ਕਰਦੇ ਪਏ ਨੇ, ਇੰਨਾ ਜ਼ਿਆਦਾ ਭੇਦਭਾਵ ਨਹੀਂ ਕਰਨਾ ਚਾਹੀਦਾ, ਸਾਰੀ ਦੁਨੀਆ ਇੱਕ ਹੈ, ਬਾਬਾ ਇੱਕ ਹੈ, ਅਸੀਂ ਇੱਕ ਨਾਨਕ ਦੇ ਪੁੱਤ ਹਾਂ। ਬਾਕੀ ਸੁਣੋ ਦੋਸਤੋ ਤੁਸੀਂ ਇਹ Diljit Dosanjh ਦੀ ਪੂਰੀ ਵੀਡੀਓ, ਚੰਗੀ ਲੱਗੇ ਤੇ ਹੋਰਨਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਜੀ।
ਤੇ ਥੱਲੇ ਗੋਰੇ ਕਮੈਂਟ ਕਰਦੇ, ਕਹਿੰਦੇ ਕੈਬ ਡਰਾਈਵਰ ਆ ਗਿਆ, ਕੋਈ ਕਹਿੰਦਾ 7-Eleven ਵਾਲਾ ਆ ਗਿਆ। ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਬੰਦੇ ਨੇ ਇੱਥੇ ਮਿਹਨਤ ਕੀਤੀ ਹੈ, ਅੱਜ ਸਾਰੇ ਗੋਰੇ ਕੰਮ ਤੇ ਲਾਏ ਹੋਏ ਆ ਅਸੀਂ। ਇਹ ਦੁਨੀਆ ਸਾਰੀ ਇੱਕ ਹੈ, ਪਤਾ ਨਹੀਂ ਕਿੱਥੇ ਫਸੇ ਪਏ ਲੋਕ। ਇਹ ਦੁਨੀਆ ਸਾਰੀ ਇੱਕ ਹੈ ਤੇ ਕੋਈ ਸਾਨੂੰ ਸਲਾਹ ਥੋੜ੍ਹਾ ਦੇਗਾ, ਕੋਈ ਸਾਡਾ ਮਾਸਟਰ ਲੱਗਦਾ ਜਿਹੜਾ ਸਾਨੂੰ ਸਲਾਹ ਦੇਗਾ। ਇਦੂੰ ਵੱਡਾ ਸਟੇਡੀਅਮ ਕਰਾਂਗੇ ਅਗਲੀ ਵਾਰ ਨੂੰ। ਮੈਂ ਵਾਰ-ਵਾਰ ਕਹਿੰਦਾ, ਬਾਬਾ ਸਾਡਾ ਕਹਿੰਦਾ ਇੱਕ ਓੰਕਾਰ, ਪੂਰੀ ਦੁਨੀਆ ਇੱਕ ਹੈ। ਔਰ ਮੇਰਾ ਇਹੀ ਸੁਨੇਹਾ ਪੂਰੀ ਦੁਨੀਆ ਦੇ ਵਿੱਚ। ਹੁਣ ਇਹ ਕਿਸੇ ਨੂੰ ਬੁਰਾ ਲੱਗਦਾ ਜਾਂ ਚੰਗਾ ਲੱਗਦਾ, ਉਹ ਆਪਦੇ ਹਿਸਾਬ ਨਾਲ ਲਾ ਲਵੇ।